ਮੈਂ ਤੁਰ ਕੇ ਚੱਲ ਜਾਣਾ ਸੀ, ਸਵੇਰ ਕੱਲ੍ਹ ਤੁਰ ਕੇ ਗਈ, ਤੁਰ ਕੇ।
ਜੀ, ਸਤਿ ਸ਼੍ਰੀ ਅਕਾਲ ਜੀ। ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਤੇ ਅਸੀਂ ਪਹੁੰਚੇ ਹਾਂ ਗੁਰਦੁਆਰਾ ਹਰਖੋਵਾਲ ਦਰਸ਼ਨ ਕਰਨ। ਤੁਹਾਨੂੰ ਵੀ ਕਰਾਵਾਂਗੇ, ਪਿੱਛੇ ਦੇਖ ਸਕਦੇ ਗੁਰਦੁਆਰਾ ਸਾਹਿਬ ਆ, ਤੁਹਾਨੂੰ ਵੀ ਕਰਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਅੰਦਰ ਚੱਲਦੇ ਹਾਂ ਕਿ ਨਵਾਂ ਸਾਲ ਆ, ਪਹਿਲਾ ਦਿਨ ਆ ਨਵੇਂ ਸਾਲ ਦਾ, ਤੇ ਅਸੀਂ ਅੱਜ ਆਏ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਾਉਣ, ਤੁਹਾਨੂੰ ਕਰਾਉਂਦੇ ਹਾਂ। ਚਲੋ ਇਹਦੀ ਵੀਡੀਓ ਨਾਲ ਬਣੇ ਰਹੀਓ ਤੇ ਚੱਲਦੇ ਹਾਂ ਅੰਦਰ, ਦਰਸ਼ਨ ਕਰਾਉਂਦੇ ਹਾਂ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਲੈ ਕੇ ਆਏ, ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਤੇ ਪਰਮਾਤਮਾ ਸਭ ਲਈ ਚੜ੍ਹਦੀ ਕਲਾ ਲੈ ਕੇ ਆਵੇ, ਨਵਾਂ ਸਾਲ ਤੰਦਰੁਸਤੀਆਂ ਲਿਆਵੇ। ਤੇ ਅੱਜ ਅਸੀਂ ਆਏ ਹਾਂ gurudwara harkhowal Sahib ਤੇ ਤੁਹਾਨੂੰ ਇੱਥੇ ਦਰਸ਼ਨ ਕਰਾਵਾਂਗੇ। ਅਸੀਂ ਦਰਸ਼ਨ ਕਰਨ ਆਏ, ਮੱਥਾ ਟੇਕਣ ਆਏ ਹਾਂ, ਕਿਉਂਕਿ ਗੁਰੂ ਸਾਹਿਬ ਦੇ ਕਰੋ ਦਰਸ਼ਨ। ਤੇ ਉੱਦਾਂ ਅਸੀਂ ਇੱਥੇ ਗੁਰਦੁਆਰਾ ਸਾਹਿਬ ਦੀ ਵੀਡੀਓ ਪਾ ਦਿੱਤੀ, ਉਹ ਪਿੱਛੇ ਕਿਤੇ ਦੇਖ ਲਈਓ ਜਾ ਕੇ, ਬਲੌਗ 'ਚ ਪਾਈ ਹੋਈ ਹੈ ਪਿੱਛੇ। ਤੇ ਇਹ ਸਿਰਫ ਮੱਥਾ ਟੇਕਣ ਆਏ ਸੀ ਤੇ ਥੋੜ੍ਹੇ ਥੋੜ੍ਹੇ ਦਰਸ਼ਨ ਕੀਤੇ ਆ ਤੇ ਤੁਹਾਨੂੰ ਵੀ ਕਰਾ ਰਹੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ। ਬਾਕੀ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਪਹਿਲਾਂ ਸਵੇਰੇ ਚੱਲੇ ਸੀ ਤੇ ਸਵੇਰੇ ਬਾਰਿਸ਼ ਪਹਿਲਾਂ ਸੀਗੀ ਹੁੰਦੀ ਤੇ ਦੁਪਹਿਰੇ ਬਾਰਿਸ਼ ਹਟੀ ਆ। ਤੇ ਤੁਸੀਂ ਕਰੋ ਗੁਰੂ ਸਾਹਿਬ ਦੇ ਦਰਸ਼ਨ। ਤੇ ਇੱਧਰ ਬਾਹਰ ਕਰਮ ਥੰਮ ਸਾਹਿਬ ਆ ਤੇ ਥੰਮ ਸਾਹਿਬ ਦੇ ਦਰਸ਼ਨ ਕਰੋ। ਤੇ ਇੱਧਰ ਹੈਗਾ ਸੰਤ ਬਾਬਾ ਜਵਾਲਾ ਸਿੰਘ ਜੀ ਦਾ। ਇੱਥੇ ਸੰਤਾਂ ਨੇ ਤਪੱਸਿਆ, ਬਾਬਾ ਜਵਾਲਾ ਸਿੰਘ ਜੀ ਨੇ ਤਪੱਸਿਆ ਕੀਤੀ ਸੀਗੀ ਇਸ ਸਥਾਨ 'ਤੇ, ਤੇ ਇਹ ਉੱਥੇ ਦੇ ਦਰਸ਼ਨ ਕਰਾ ਰਹੀ ਹੈ। ਇਹ ਛੋਟਾ ਜਿਹਾ ਸਾਡਾ ਬਲੋਗ ਸੀਗਾ ਜਿਹਦੇ ਵਿੱਚ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ। ਪਹਿਲਾ ਦਿਨ ਸਾਲ ਦਾ 2026 ਦਾ, 2026 ਦਾ ਪਹਿਲਾ ਦਿਨ, ਔਰ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਅੱਜ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। ਤੇ ਕਿੱਦਾਂ ਦੀ ਵੀਡੀਓ ਲੱਗੀ ਆ ਤੁਹਾਨੂੰ ਦਰਸ਼ਨ ਕਰਕੇ ਤੇ ਜ਼ਰੂਰ ਦੱਸਿਓ। ਤੇ ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਜਿਹਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ ਤੇ ਤੁਹਾਨੂੰ ਵੀ ਕਰਾਏ ਆ। ਤੇ ਇਹ ਛੋਟੇ ਛੋਟੀਆਂ ਕਲਿੱਪਾਂ ਲਈਆਂ ਸੀ ਜੋ ਗੁਰਦੁਆਰਾ ਸਾਹਿਬ 'ਤੇ ਹੈ ਨਾ, ਤੇ ਸ਼ੇਅਰ ਜ਼ਰੂਰ ਕਰ ਦਈਓ। ਤੇ ਲਓ ਜੀ, ਇੱਧਰ ਬਾਬਾ ਕਰਮ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ, ਬਾਬਾ ਕਾਨਦਾਸ ਜੀ ਤੇ ਦਰਸ਼ਨ ਕਰੋ ਸੰਗਤ ਜੀ। ਤੇ ਇਹ ਹੈਗਾ gurudwara harkhowal। ਬਾਕੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਈਓ। ਤੇ ਇੱਧਰ ਸੰਤਾਂ ਮਹਾਂਪੁਰਸ਼ਾਂ ਦੇ ਹੈਗੇ ਵਸਤਰ ਔਰ ਜੋੜੇ। ਤੇ ਲਓ ਜੀ ਸੰਗਤ ਜੀ, ਕਰੋ ਜੀ ਦਰਸ਼ਨ। ਲਓ ਜੀ, ਇੱਧਰ ਕਰਮ ਸਿੰਘ ਜੀ ਫਤਿਹ ਮਰਦਾਨੇ ਵਾਲੇ ਜੀ ਸੰਤ ਵਾ, ਤੇ ਇਹਨਾਂ ਦੇ ਦਰਸ਼ਨ ਕਰੋ।